Radiant Frame H B ਤੇ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਇੱਕ ਖਾਸ ਖਬਰ ਲੈ ਕੇ ਰੇਡੀਐਂਟ ਫਰੇਮ ਐਚ ਬੀ ਤੁਹਾਡੇ ਸਾਹਮਣੇ ਹਾਜ਼ਰ ਹੈ ਜੀ। ਇੱਕ ਬਹੁਤ ਵਧੀਆ ਖਬਰ ਤੁਹਾਨੂੰ ਦੇਣ ਜਾ ਰਿਹਾ। ਬਾਰ੍ਹਵੀਂ ਜੂਨੀਅਰ ਬੇਸਬਾਲ ਚੈਂਪੀਅਨਸ਼ਿਪ ਜਿਹੜੀ ਜੀਰੇ ਵਿੱਚ ਹੋ ਰਹੀ ਸੀ, ਉਹਦੇ ਵਿੱਚ ਲੁਧਿਆਣਾ ਪਹਿਲੇ ਸਥਾਨ ਤੇ ਰਿਹਾ। ਚਾਰ ਦੇ ਚਾਰ ਮੈਚ ਜਿੱਤ ਕੇ ਉਹਨਾਂ ਨੇ ਆਪਣੇ ਲੁਧਿਆਣੇ ਨੂੰ ਪਹਿਲੇ ਸਥਾਨ ਤੇ ਲਿਆਂਦਾ। ਸੋ ਅੱਜ ਬੱਚੇ ਜੀਰੇ ਤੋਂ ਵਾਪਸ ਆ ਰਹੇ ਨੇ। ਬੜੀ ਛੇਤੀ ਤੁਹਾਨੂੰ ਉਹਨਾਂ ਬੱਚਿਆਂ ਦੇ ਨਾਲ ਮੁਲਾਕਾਤ ਕਰਾਵਾਂਗੇ ਜੀ ਰੇਡੀਐਂਟ ਫਰੇਮ ਐਚ ਬੀ ਦੇ ਉੱਤੇ, ਤੇ ਉਹਨਾਂ ਦੇ ਤਜਰਬੇ ਜਾਣਾਂਗੇ, ਉਹਨਾਂ ਦੀ ਖੇਲ ਬਾਰੇ ਜਾਣਾਂਗੇ। ਖਾਸ ਕਰਕੇ ਉਹਨਾਂ ਦੇ ਕੋਚ ਬਲਰਾਜ ਦਾਸ ਨੂੰ, ਜਿਨ੍ਹਾਂ ਦੀ ਕਮਾਂਡ ਦੇ ਵਿੱਚ ਉਹਨਾਂ ਨੇ ਇਹ ਮੱਲ ਮਾਰੀ ਹੈ, ਉਸ ਨੂੰ ਰੇਡੀਐਂਟ ਫਰੇਮਸ ਐਚ ਬੀ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹਦੇ ਨਾਲ ਨਾਲ ਉਹ ਸਾਰੇ ਖਿਡਾਰੀ ਜਿਨ੍ਹਾਂ ਨੇ ਇਸ ਦੇ ਵਿੱਚ ਹਿੱਸਾ ਲਿਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸੋ ਜੁੜੇ ਰਹੋ ਜੀ ਰੇਡੀਐਂਟ ਫਰੇਮਸ ਐਚ ਬੀ ਦੇ ਨਾਲ।
ਸਵਾਗਤ ਹੈ ਜੀ ਰੇਡੀਐਂਟ ਫਰੇਮ ਐਚਬੀ ਦੇ ਤੁਹਾਡਾ। ਅੱਜ ਅਸੀਂ ਬੱਸ ਅੱਡੇ ਤੇ ਆਏ ਹਾਂ ਜੀ ਰਿਸੀਵ ਕਰਨ ਉਹ ਖੁਸ਼ ਕਿਸਮਤ ਖਿਲਾੜੀਆਂ ਨੂੰ, ਜਿਨ੍ਹਾਂ ਨੇ ਜੀਰਾ ਦੇ ਵਿੱਚ ਡਿਸਟ੍ਰਿਕਟ ਲੈਵਲ ਦੇ ਉੱਤੇ ਬੇਸਬਾਲ ਗੇਮ ਨੂੰ ਜਿੱਤਿਆ। ਸਤਿ ਸ੍ਰੀ ਅਕਾਲ ਜੀ ਹਰਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਤੁਸੀਂ ਇਸ ਟਾਈਮ ਦੇ ਵਿੱਚ ਬੱਸ ਅੱਡੇ ਤੇ ਆਏ ਹੋ ਜੀ ਰਾਤ ਨੂੰ, ਕੀ ਵਜ੍ਹਾ ਜੀ?
ਹਾਂਜੀ ਹਾਂਜੀ। ਅੱਜ ਬਾਰ੍ਹਵੀਂ ਜੂਨੀਅਰ ਸਟੇਟ ਚੈਂਪੀਅਨਸ਼ਿਪ ਜੋ ਕਿ ਜੀਰੇ ਜੀਵਨਮਲ ਸਕੂਲ ਵਿੱਚ ਤੇਰਾਂ ਤੋਂ ਚੌਦਾਂ ਦੋ ਦਿਨ ਲੜਕਿਆਂ ਦੇ ਮੁਕਾਬਲੇ ਹੋਏ ਨੇ, ਉਸ ਦੇ ਵਿੱਚ ਲੁਧਿਆਣੇ ਦੀ ਟੀਮ ਅੱਜ ਗੋਲਡ ਮੈਡਲ ਜਿੱਤ ਕੇ ਆ ਰਹੀ ਹੈ। ਉਸ ਦਾ ਸਵਾਗਤ ਕਰਨ ਲਈ ਅਸੀਂ ਇੱਥੇ ਪਹੁੰਚੇ ਹਾਂ।
ਠੀਕ ਹੈ ਜੀ, ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਤੁਹਾਡੀ ਇਨਵੋਲਵਮੈਂਟ ਕੀ ਹੈ ਜੀ?
ਮੈਂ ਪੰਜਾਬ ਬੇਸਬਾਲ ਐਸੋਸੀਏਸ਼ਨ ਦਾ ਅ, ਸਕੱਤਰ ਹਾਂ ਜੀ, ਤੇ ਮੇਰੇ ਨਾਲ ਸੁਖਦੇਵ ਸਿੰਘ ਜੀ ਔਲਖ, ਇਹ ਪ੍ਰਧਾਨ ਨੇ ਪੰਜਾਬ ਬੇਸਬਾਲ ਐਸੋਸੀਏਸ਼ਨ ਦੇ। ਇਹਨਾਂ ਨੇ ਉੱਨੀ ਸੌ ਚੁਰਾਸੀ ਵਿੱਚ ਬੇਸਬਾਲ ਦਾ ਜੋ ਬੂਟਾ ਲਾਇਆ ਸੀ, ਅੱਜ ਉਹ ਬਹੁਤ ਵੱਡਾ ਪੇੜ ਬਣ ਕੇ ਫਲ ਦੇ ਰਿਹਾ ਹੈ ਪੰਜਾਬ ਨੂੰ। ਪੰਜਾਬ ਦੀ ਟੀਮ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਪੰਜਾਬ ਦੇ ਬੱਚੇ ਬਹੁਤ ਹੀ ਵਧੀਆ ਪਰਫਾਰਮੈਂਸ ਕਰ ਰਹੇ ਨੇ।
ਤੇ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਅਹ ਇਹ ਖੁਸ਼ੀ ਦਾ ਪਲ ਆ, ਬੱਚੇ ਜਿੱਤ ਕੇ ਆਏ ਆ, ਇਦੋਂ ਵੱਡੀ ਕਿਹੜੀ ਖੁਸ਼ੀ ਹੋ ਸਕਦੀ ਆ?
ਸਵਾਗਤ ਕਰਨਾ ਚਾਹੀਦਾ ਬੱਚਿਆਂ ਦਾ।
ਹਾਂ, ਅਸੀਂ ਖੜੇ ਆ ਜੀ ਸਵਾਗਤ ਲਈ ਬੱਚਿਆਂ ਦੇ।
ਤਾਂ ਹੀ ਬੱਚਿਆਂ ਦਾ ਹੌਸਲਾ ਵਧੂਗਾ।
ਬਿਲਕੁਲ ਜੀ, ਬਿਲਕੁਲ।
ਤਾਂ ਦਰਸ਼ਕੋ, ਇਹ ਸੀਗੇ ਪ੍ਰਧਾਨ ਸਾਹਿਬ ਤੇ ਸੈਕਟਰੀ ਸਾਹਿਬ ਲੁਧਿਆਣਾ ਬੇਸਬਾਲ ਫੈਡਰੇਸ਼ਨ ਦੇ ਕਹਿ ਲਓ, ਤੇ ਇਹਨਾਂ ਨੇ ਇਸ ਟਾਈਮ ਇਹ ਨਹੀਂ ਦੇਖਿਆ ਕਿ ਰਾਤ ਹੈ ਜਾਂ ਦਿਨ ਹੈ, ਉਹ ਆਏ ਨੇ ਉਹਨਾਂ ਬੱਚਿਆਂ ਦਾ ਹੌਸਲਾ ਵਧਾਉਣ ਲਈ ਜਿਹੜੇ ਅੱਜ ਲੁਧਿਆਣੇ ਦਾ ਮਾਣ ਬਣੇ ਨੇ। ਜੀਰਾ ਦੇ ਵਿੱਚ ਬੇਸਬਾਲ ਦੀ ਡਿਸਟ੍ਰਿਕਟ ਲੈਵਲ ਦੀ ਚੈਂਪੀਅਨਸ਼ਿਪ ਨੂੰ ਗੋਲਡ ਮੈਡਲ 'ਚ ਜਿੱਤ ਕੇ। ਸੋ ਸਾਰੇ ਲੁਧਿਆਣਾ ਵਾਸੀਆਂ ਨੂੰ ਵੀ ਇਸ ਚੀਜ਼ ਦੀ ਬਹੁਤ ਬਹੁਤ ਵਧਾਈ। ਬੱਚੇ ਜਿਹੜੇ ਜਿੱਤ ਕੇ ਆ ਰਹੇ ਨੇ, ਉਹਨਾਂ ਦੇ ਪੇਰੈਂਟਸ ਇੱਥੇ ਮੌਜੂਦ ਆ ਜੀ, ਉਹਨਾਂ ਨਾਲ ਮਿਲਾ ਰਹੇ ਹਾਂ ਤੁਹਾਨੂੰ। ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਵਧਾਈਆਂ, ਆਪਣਾ ਬੱਚਾ ਜਿੱਤ ਕੇ ਆ ਰਿਹਾ। ਤੁਸੀਂ ਬੱਚੇ ਦਾ ਨਾਂ ਦੱਸੋ ਤੇ ਆਪਣੀ ਇੰਟਰੋਡਕਸ਼ਨ ਦਿਓ।
ਸਤਿ ਸ਼੍ਰੀ ਅਕਾਲ ਜੀ। ਅ, ਮੇਰੇ ਬੇਟੇ ਦਾ ਨਾਮ ਹੈਗਾ ਜੀ ਵੀਰਿੰਦਰ ਸਿੰਘ।
ਹਾਂਜੀ।
ਉਹ ਸਟੇਟ ਲੈਵਲ ਤੇ ਗਏ ਨੇ ਬੇਸਬਾਲ 'ਚ ਤੇ ਜੀਰੇ ਗਏ ਹੋਏ ਨੇ। ਅੱਜ ਮੈਂ ਲੈਂਡ ਰਿਸੀਵ ਕਰਨ ਆਇਆ ਨੂੰ ਹੁਣ।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
ਤੇ thank you ਜੀ, ਬਹੁਤ ਬਹੁਤ thank you. ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਲਓ ਜੀ, ਪਹੁੰਚ ਗਈ ਹੈ ਜੀ ਟੀਮ ਲੁਧਿਆਣੇ ਦੀ ਬੇਸਬਾਲ ਦੀ, ਜੀਰੇ ਤੋਂ ਗੋਲਡ ਮੈਡਲ ਲੈ ਕੇ, ਗੋਲਡ ਕੱਪ ਲੈ ਕੇ। ਆ ਸਾਰੇ ਖਿਡਾਰੀ ਨੇ ਜੀ, ਸਾਰੇ ਖਿਡਾਰੀ ਨੇ। ਹੁਣੇ ਤੁਹਾਨੂੰ ਇਹਨਾਂ ਨਾਲ ਰੂਬਰੂ ਕਰਾਉਂਦੇ ਆ ਖਿਡਾਰੀਆਂ ਨੂੰ। ਪਹੁੰਚੇ ਨੇ ਜੀ ਸਾਡੇ ਲੁਧਿਆਣੇ ਦੇ ਬੜੀ ਖਾਸ ਸ਼ਖਸੀਅਤ ਨੇ ਨਿਰਮਲ ਕੈੜਾ ਜੀ, ਤੇ ਆਓ ਉਹਨਾਂ ਨੂੰ ਵੀ ਪੁੱਛਦੇ ਹਾਂ, ਉਹ ਵੀ ਵਧਾਈ ਦੇਣ ਵਾਸਤੇ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਇੱਥੇ ਪਹੁੰਚੇ ਨੇ। ਤੋਂ ਤੁਹਾਡੇ ਸ਼ਹਿਰ ਦੇ ਬੱਚੇ ਬੇਸਬਾਲ ਦੇ ਵਿੱਚ ਗੋਲਡ ਮੈਡਲ ਲੈ ਕੇ ਆਏ ਨੇ, ਇਸ ਮੌਕੇ ਤੇ ਤੁਸੀਂ ਵੀ ਰਾਤ ਦੇ ਟਾਈਮ ਇਹਨਾਂ ਦਾ ਸਵਾਗਤ ਕਰਨ ਲਈ ਪਹੁੰਚੇ ਹੋ ਜੀ, ਕਿੰਨੀ ਖੁਸ਼ੀ ਹੈ?
ਬਿਲਕੁਲ, ਦੇਖੋ ਜੀ, ਮੈਨੂੰ ਹੁਣੀ ਦੱਸਿਆ ਅਜਮੇਰ ਜੀ ਨੇ ਵੀ ਇਦਾਂ ਦਾ ਕਰਕੇ ਵੀ ਸਾਡੇ ਲੁਧਿਆਣੇ ਦੀ ਸ਼ਾਨ ਬਣੇ ਨੇ ਬੱਚੇ, ਵੀ ਬੇਸਬਾਲ ਦਾ ਜਿਹੜੀ ਕਿ ਪੰਜਾਬ ਜਿੱਤ ਕੇ ਆਏ ਨੇ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਅਤੇ ਮੁਬਾਰਕਬਾਦ ਦਿੰਦਾ ਉਹਨਾਂ ਦੀ ਸਮੁੱਚੀ ਟੀਮ ਨੂੰ, ਜਿਹੜੇ ਸਾਡੇ ਔਲਖ ਸਾਹਿਬ ਨੇ, ਪ੍ਰਧਾਨ ਜੀ ਨੇ, ਹਰਵੀਰ ਜੀ ਨੇ, ਜਿਹੜੇ ਕਿ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਅਤੇ ਕੋਚ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਇਹ ਬੱਚੇ, ਕਿਉਂਕਿ ਸਪੋਰਟ ਬਹੁਤ ਜ਼ਰੂਰੀ ਆ, ਸਪੋਰਟ ਤੋਂ ਬਗੈਰ ਨਹੀਂ। ਅਤੇ ਮੈਨੂੰ ਪਹਿਲਾਂ ਐਵੇਂ ਕਮਾਂ ਦੀ ਨੌਲੇਜ ਨਹੀਂ ਸੀ, ਪਤਾ ਨਹੀਂ ਸੀ, ਤੇ ਇਹ ਪਤਾ ਲੱਗਿਆ ਹਰਵੀਰ ਜੀ ਤੋਂ ਦੱਸਿਆ ਵੀ ਚੁਰਾਸੀ ਤੋਂ ਵੀ ਇਹ ਜਿਹੜੇ ਕਿ ਪ੍ਰਧਾਨ ਜੀ ਔਲਖ ਸਾਹਿਬ, ਉਹ ਇਹਨਾਂ ਨੂੰ ਯਾਨੀ ਕਿ ਚਲਾ ਰਹੇ ਨੇ, ਇੱਕ ਪੈਦਾ ਕੀਤਾ ਜਿਹਨੂੰ ਜਿਹਨੂੰ ਕਹਿ ਲਈਏ ਵੀ ਬੱਚਿਆਂ ਨੂੰ ਉੱਧਰ ਜੋੜਿਆ, ਕਿਉਂਕਿ ਅੱਜ ਕੱਲ ਬੱਚਿਆਂ ਨੂੰ ਸਿੱਧੇ ਪਾਸੇ ਜੋੜਨਾ ਮੈਂ ਸਮਝਦਾ ਇੱਕ ਪਰਮਾਤਮਾ ਦੀ ਕਿਰਪਾ ਵਾ ਉਹਨਾਂ ਤੇ, ਕੋਈ ਵੀ ਇਨਸਾਨ ਹੋਵੇ, ਕਿਉਂਕਿ ਅੱਜ ਕੱਲ ਜਿਹੜਾ ਸਾਡਾ ਯੂਥ ਆ ਉਹ ਨਸ਼ਿਆਂ ਵੱਲ, ਮਾੜੀ ਸੰਗਤ ਵੱਲ ਲੱਗਿਆ ਹੋਇਆ। ਇਹੋ ਜਿਹੇ ਉਪਰਾਲੇ ਬਹੁਤ ਅੱਛੀ ਗੱਲ ਆ, ਬੱਚਿਆਂ ਨਾਲ ਜੇ ਆਪਾਂ ਕਰੀਏ ਤਾਂ ਉਹਨਾਂ ਨੂੰ ਇੱਕ ਸਿੱਧੇ ਰਾਹ ਪਾਈਏ ਤੇ ਉਹਨਾਂ ਦੇ ਪਰਿਵਾਰ ਦਾ ਨਾਮ ਵੀ ਰੋਸ਼ਨ ਹੋਵੇ ਤੇ ਉਹਨਾਂ ਦਾ ਵੀ ਹੋਵੇ ਤੇ ਜਿਹੜੇ ਉਹਨਾਂ ਨੂੰ ਇਸ ਰਾਹ ਤੇ ਲੈ ਕੇ ਜਾਂਦੇ ਆ ਤੇ ਉਹਨਾਂ ਦਾ ਵੀ ਹੋਵੇ। ਕੋ ਕਿਤੇ ਨਾ ਕਿਤੇ ਛੋਟੇ ਛੋਟੇ ਬੱਚੇ ਜਿਹੜੇ ਨਿਕਲੇ ਆ, ਕਿਤੇ ਨਾ ਕਿਤੇ ਨੌਕਰੀਆਂ ਲੱਗਣਗੀਆਂ। ਕਿਤੇ ਨਾ ਕਿਤੇ ਮੈਂ ਸਮਝਦਾ ਸਰਕਾਰ ਤੋਂ ਵੀ ਮੰਗ ਕਰਦੇ ਆ, ਜਿਹੜੇ ਐਸੇ ਬੱਚੇ ਨਿਕਲ ਕੇ ਆਉਂਦੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਸਟੱਡੀ ਦੇ ਮੁਤਲਕ, ਉਹਨਾਂ ਦੀ ਏਜ ਦੇ ਮੁਤਲਕ ਉਹਨਾਂ ਨੂੰ ਸਰਕਾਰ ਦੇ ਵਿੱਚ ਜਿਵੇਂ ਬਾਕੀ ਜਿਹੜੀਆਂ ਖੇਡਾਂ ਨੇ ਉਹਦੇ ਵਿੱਚ ਮਾਨ ਸਨਮਾਨ ਮਿਲਦਾ, ਨੌਕਰੀਆਂ ਸਰਕਾਰੀ ਮਿਲਦੀਆਂ ਨੇ, ਇਹਨਾਂ ਨੂੰ ਵੀ ਉਹਦੇ ਵਿੱਚ ਸ਼ਾਮਲ ਕੀਤਾ ਜਾਵੇ, ਇਹਨਾਂ ਨੂੰ ਵੀ ਉਸ ਜਗ੍ਹਾ ਤੇ ਮਾਨ ਤੇ ਸਨਮਾਨ ਦਿੱਤਾ ਜਾਵੇ ਤੇ ਤਾਂ ਹੀ ਮੈਂ ਸਮਝਦਾ ਸਾਡਾ ਯੂਥ, ਸਾਡਾ ਨੌਜਵਾਨ ਬਚ ਸਕਦਾ ਵਾ। ਅਤੇ ਮੈਂ ਫੇਰ ਆਪਣੇ ਵੱਲੋਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉਹਨਾਂ ਦੇ ਪ੍ਰਧਾਨ ਜੀ ਨੂੰ, ਔਲਖ ਸਾਹਿਬ ਨੂੰ ਅਤੇ ਉਹਨਾਂ ਦੇ ਵਾਈਸ ਪ੍ਰਧਾਨ ਸਾਹਿਬ ਨੂੰ ਤੇ ਉਹਨਾਂ ਦੀ ਕੋਚ ਸਾਹਿਬ ਨੂੰ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਬਹੁਤ ਬਹੁਤ ਸ਼ੁਕਰੀਆ ਨਿਰਮਲ ਕੈੜਾ ਜੀ, ਤੁਹਾਡੇ ਵਿਚਾਰ ਬਹੁਤ ਵਧੀਆ ਲੱਗੇ ਤੇ ਰੱਬ ਕਰੇ ਕਿ ਜਿਹੜੀਆਂ ਤੁਹਾਡੀਆਂ ਮੁਰਾਦਾਂ ਨੇ ਕਿ ਲੋਕ ਬੱਚੇ ਹੋਰ ਤਰੱਕੀ ਕਰਨ, ਇਹ ਅ, ਰੱਬ ਜ਼ਰੂਰ ਪੂਰੀਆਂ ਕਰੇ। ਅ, ਕਿੰਨੀ ਖੁਸ਼ੀ ਹੈ ਹਰਵੀਰ ਜੀ ਤੁਹਾਨੂੰ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਖੁਸ਼ੀ ਦਾ ਮੌਕਾ। ਅੱਜ ਲੁਧਿਆਣੇ ਦੇ ਬੱਚੇ ਗੋਲਡ ਮੈਡਲ ਜਿੱਤ ਕੇ ਆਏ ਨੇ। ਆਹ ਦੇਖੋ, ਸਾਰੇ ਰਾਤ ਨੂੰ ਮਤਲਬ ਪਹੁੰਚੇ ਨੇ ਤੇ ਕਿੰਨੇ ਖੁਸ਼ ਨੇ, ਇਹਨਾਂ ਦੇ ਪੇਰੈਂਟਸ ਲੈਣ ਆਏ ਨੇ। ਬਹੁਤ ਖੁਸ਼ੀ ਦਾ ਮੌਕਾ ਹੈ ਜੀ।
ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਜੀ, ਬਹੁਤ ਬਹੁਤ ਵਧਾਈਆਂ ਸਾਰੇ ਬੱਚਿਆਂ ਨੂੰ। ਬਹੁਤ ਵਧੀਆ ਲੱਗਿਆ, ਪੂਰੇ ਪੰਜਾਬ ਦੀ ਟੀਮਾਂ 'ਚ ਲੁਧਿਆਣਾ ਪਹਿਲੇ ਨੰਬਰ ਤੇ ਆਇਆ, ਸੋ ਬਹੁਤ ਬਹੁਤ ਮੁਬਾਰਕਾਂ ਜੀ ਬੱਚਿਆਂ ਨੂੰ।
ਤੇ ਔਲਖ ਸਾਹਿਬ ਨਾਲ ਇੱਕ ਵਾਰੀ ਫੇਰ ਪੁੱਛਦਾ ਜੀ, ਔਲਖ ਸਾਹਿਬ ਨੂੰ ਕਿੰਨੀ ਖੁਸ਼ੀ ਆ ਪ੍ਰਧਾਨ ਜੀ ਨੇ?
ਨੈਚੁਰਲੀ ਆ ਜੀ, ਇਹ ਖੁਸ਼ੀ ਦਾ ਮੌਕਾ ਵਾ, ਖੁਸ਼ੀ ਇਦੋਂ ਵੱਧ ਕੀ ਹੋ ਸਕਦੀ ਆ?
ਹਾਂਜੀ ਹਾਂਜੀ, ਇਹ ਤੁਹਾਡਾ ਆਸ਼ੀਰਵਾਦ ਹੈ ਜੀ ਸਾਰਿਆਂ ਦਾ।
ਬੱਚੇ ਹੋਰ ਅੱਗੇ ਜਾਣ, ਇਹ ਇਹਨਾਂ ਨੇ ਨੈਸ਼ਨਲ 'ਚ ਜਾਣਾ, ਉਸ ਤੋਂ ਬਾਅਦ ਇੰਟਰਨੈਸ਼ਨਲ ਜਾਣਗੇ।
ਕੀ ਬਾਤ ਹੈ ਜੀ। ਸੁਣਿਆ ਕਿ ਛੇਤੀ ਇੰਟਰਨੈਸ਼ਨਲ ਲੈਵਲ ਤੇ ਵੀ ਹੋ ਰਹੀਆਂ ਨੇ?
ਨਹੀਂ, ਪਹਿਲਾਂ ਨੈਸ਼ਨਲ ਹੋਊਗੀ, ਉਸ ਤੋਂ ਬਾਅਦ ਫਿਰ ਸਿਲੈਕਟ ਹੁੰਦੇ ਆ, ਫਿਰ ਇੰਟਰਨੈਸ਼ਨਲ 'ਚ ਜਾਣਗੇ।
ਅੱਛਾ, ਫਿਰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਇਹ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਹੋ ਇਸ ਟਾਈਮ ਦੇ ਵਿੱਚ ਵੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਧੰਨਵਾਦ ਜੀ, ਧੰਨਵਾਦ।
ਸੈਕਟਰੀ ਸਾਹਿਬ ਤੇ ਪ੍ਰਧਾਨ ਸਾਹਿਬ ਨੂੰ ਮਿਲਦੇ ਹੋਏ ਇਹ ਬੱਚੇ, ਨਾਲ ਸਾਡੇ ਨਿਰਮਲ ਕੈੜਾ ਜੀ ਖੜੇ ਨੇ, ਲੁਧਿਆਣੇ ਦੀ ਪਰਸਨੈਲਿਟੀ ਨੇ ਨਿਰਮਲ ਕੈੜਾ ਜੀ, ਬੱਚੇ ਸਾਰਿਆਂ ਨੂੰ ਮਿਲ ਰਹੇ ਨੇ ਜੀ। ਸੋ ਲਾਈਨ 'ਚ ਖੜੇ ਬੱਚੇ, ਬੱਚੇ ਸਾਰੇ ਲਾਈਨ 'ਚ ਖੜੇ ਹੋ ਜਾਣਗੇ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਬੱਚਿਆਂ ਨੂੰ ਰੂਬਰੂ ਕਰਾਉਣੇ ਆ ਜੀ। ਕਹੋ ਮੈਨੂੰ ਕੋਈ ਲੋੜ ਨਹੀਂ ਹੈ। ਆ ਲੈ, ਆ ਲੈ ਬੱਚਿਆਂ ਨੂੰ ਇੱਕ ਇੱਕ ਬੱਚੇ ਨੂੰ ਦੇਈ ਚਲੋ, ਇੱਕ ਇੱਕ ਬੱਚੇ।
ਲੈ ਲੈ ਲੈ, ਤੇਰਾ ਇਹਦਾ ਚਾਚਾ ਹੀ ਕਰਾਊਗਾ, ਉਧਰ ਪ੍ਰਿੰਸ ਘਰੇ ਜਾਇਓ। ਇਹ ਆਖੂ।
ਇਸ ਮੌਕੇ ਦੇ ਉੱਤੇ ਪਹੁੰਚੇ ਹੋਏ ਜੇਤੂ ਬੱਚਿਆਂ ਦਾ ਮੂੰਹ ਮਿੱਠਾ ਕਰਕੇ ਸਵਾਗਤ ਕਰਾਇਆ ਗਿਆ ਜੀ ਲੁਧਿਆਣਾ ਬੇਸਬਾਲ ਫੈਡਰੇਸ਼ਨ ਦੇ ਆਗੂਆਂ ਵੱਲੋਂ।
ਇਲਾਕੇ ਦੇ ਮੋਹਤਬਾਰ ਸ਼ਖਸੀਅਤ ਨਿਰਮਲ ਕੈੜਾ ਜੀ ਇਸ ਦੇ ਵਿੱਚ ਉਚੇਚੇ ਤੌਰ ਤੇ ਸ਼ਾਮਲ ਹੋਏ ਜੀ। ਆ ਤੁਸੀਂ ਦੇਖ ਰਹੇ ਹੋ ਜੀ ਉਹ ਟਰਾਫੀ ਜਿਹੜੇ ਬੱਚੇ ਆਪਣੀ ਹਿੰਮਤ, ਮਿਹਨਤ ਤੇ ਜ਼ੋਰ ਸ਼ੋਰ ਨਾਲ ਜਿੱਤ ਕੇ ਲਿਆਏ ਨੇ ਜੀ। ਇਹ ਲੁਧਿਆਣੇ ਦੀ ਟਰਾਫੀ ਹੈ ਜੀ ਇਹ। ਬੇਟਾ, ਤੁਸੀਂ ਆਪਣਾ ਨਾਮ ਦੱਸੋ।
ਗੁਰਤਾਜ।
ਥੋੜਾ ਉੱਚੀ ਬੋਲੋ।
ਗੁਰਤਾਜ, ਗੁਰਤਾਜ।
ਬੇਟਾ, ਇੱਕ ਮਿੰਟ, ਆਪਣਾ ਨਾਮ ਦੱਸੋ।
ਮੇਰਾ ਨਾਮ ਵੀਰਿੰਦਰ ਸਿੰਘ।
ਵੀਰਿੰਦਰ ਸਿੰਘ। ਆ ਜਾਓ ਤੇ ਨਾਮ ਦੱਸੀ ਚਲੋ।
ਧੀਰਜ।
ਹੋਰ ਬੱਚੇ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮਨਟੇਕ ਸਿੱਧੂ ਨਾਂ ਜੀ।
ਆ ਜਾਓ, ਅੱਗੇ ਆਓ।
ਤਲਵਿੰਦਰ ਸਿੰਘ ਜੀ।
ਆ ਜਾਓ, ਅੱਗੇ ਆ ਜਾਓ।
ਭਗਵਾਨ ਜੀ।
ਆ ਜਾਓ, ਆ ਜਾਓ, ਆ ਜਾਓ।
ਕ੍ਰਿਸ਼ਨਾ ਸ਼ਰਮਾ ਜੀ।
ਹੂੰ ਹੂੰ
ਸੁਨੀਲ ਕੁਮਾਰ ਜੀ।
ਉੱਚੀ ਬੋਲੋ।
ਪ੍ਰਿੰਸ ਕੁਮਾਰ ਜੀ।
ਹੂੰ।
ਪ੍ਰਿੰਸ ਕੁਮਾਰ ਜੀ। ਦੁਰਗੇਸ਼ ਯਾਦਵ ਜੀ। ਆਰਿਅਨ ਕੁਮਾਰ। ਸ਼ਿਵਮ ਫਰੋਮ ਲੁਧਿਆਣਾ। ਸ਼ਿਵਮ।
ਸੁਰਜੀਤ ਸਿੰਘ। ਆਕਾਸ਼ ਸਿੰਘ।
ਰਵਜੋਤ ਸਿੰਘ।
ਬੱਚਿਆਂ ਨੂੰ ਬੜੀ ਖੁਸ਼ੀ ਹੈ ਜੀ ਜਿੱਤਣ ਦੀ। ਵਾਕਈ ਸਾਨੂੰ ਲੁਧਿਆਣਿਆਂ ਵਾਸੀਆਂ ਨੂੰ ਵੀ ਬੜੀ ਖੁਸ਼ੀ ਹੈ ਜਿੱਤਣ ਦੀ। ਤੇ ਸੋ ਇੱਧਰ ਥੋੜਾ ਦਾ ਸਵਾਗਤ ਵੀ ਹੋ ਰਿਹਾ ਜੀ। ਸੋ ਚਾਹੀਦਾ ਜੀ ਸਾਨੂੰ ਜਿੱਤੇ ਹੋਏ ਸਾਡੇ ਬੱਚਿਆਂ ਦਾ ਇਸ ਤਰ੍ਹਾਂ ਸਵਾਗਤ ਕਰਨਾ, ਤਾਂ ਕਿ ਬੱਚਿਆਂ ਦਾ ਹੌਸਲਾ ਵੱਧਦਾ ਰਹੇ, ਉਹ ਮੱਲਾਂ ਮਾਰਦੇ ਰਹਿਣ, ਉਹ ਮੱਲਾਂ ਮਾਰਦੇ ਰਹਿਣ ਜੀ। ਤੇ ਤੁਹਾਨੂੰ ਮਿਲਾਉਂਦੇ ਆ ਇਸ ਟੀਮ ਦੇ ਕੋਚ ਬਲਰਾਜ ਦਾਸ ਨਾਲ। ਬ- ਬਲਰਾਜ ਜੀ, ਕਿੱਦਾਂ ਲੱਗਿਆ ਇਹ ਮੈਚ ਜਿੱਤ ਕੇ?
ਬਹੁਤ ਵਧੀਆ ਜੀ। ਸਾਡੇ ਜਿਹੜੇ ਬੱਚਿਆਂ ਦੀ ਮਿਹਨਤ ਆ, ਸਾਡੇ ਕੰਮ ਆਈ ਸਾਰੀ ਜਿਹੜੀ ਮਿਹਨਤ ਕੀਤੀ ਹੈ ਜੀ ਇਹਨੇ। ਪੰਦਰਾਂ ਤੋਂ ਕੈਂਪ ਲੱਗਿਆ ਸਾਡਾ ਜੀ ਗਿੱਲ ਸਕੂਲ ਦੇ ਵਿੱਚ, ਗਿੱਲਾਂ ਗਰਲਸ ਸਕੂਲ ਦੇ ਵਿੱਚ, ਤੇ ਸਾਡੇ ਚਾਚਾ ਜੀ, ਸਾਡੇ ਹਰਵੀਰ ਸਰ ਤੇ ਜਤਿੰਦਰ ਜੀ, ਸਾਰਿਆਂ ਨੇ ਸਾਡੇ ਇਕੱਠਿਆਂ ਨੇ ਬੱਚਿਆਂ ਨੂੰ ਮਿਹਨਤ ਕਰਾਈ ਜੀ। ਸਾਨੂੰ ਬਹੁਤ ਖੁਸ਼ੀ ਆ ਜਿਹੜੀ ਸਾਡੇ ਬੱਚਿਆਂ ਨੇ ਮਿਹਨਤ ਕੀਤੀ, ਸਾਡੇ ਰਾਸ ਆ ਗਈ ਜੀ। ਸਾਡੇ ਚਾਚਾ ਜੀ ਤੇ ਗਿੱਲ ਸਰ ਸਾਡੇ ਨਾਲ ਉੱਥੇ ਆਉਂਦੇ ਰਹੇ ਜੀ, ਸਵੇਰੇ ਸ਼ਾਮ ਬੱਚਿਆਂ ਨੂੰ ਮਿਹਨਤ ਕਰਾਈ, ਉੱਥੇ ਪ੍ਰੈਕਟਿਸ ਕਰਾਈ, ਜਿਹਨਾਂ ਕਿ ਸਾਡੇ ਸਾਡੇ ਬੱਚਿਆਂ ਨੇ ਸਾਨੂੰ ਜੋ ਸਾਡਾ ਬੈਟ ਸੀ ਸਾਨੂੰ ਲਿਆ ਕੇ ਦਿੱਤਾ ਜੀ।
ਅੱਗੇ ਕੀ ਪਲਾਨ?
ਅੱਗੇ ਦੀ ਪਲਾਨ ਹੈ ਜੀ ਸਾਡਾ, ਅੱਗੇ ਨੈਸ਼ਨਲ ਦਾ ਪਲਾਨ ਹੈ ਜੀ।
ਠੀਕ ਹੈ, ਮਿਹਨਤ ਕਰ ਰਹੇ ਹੋ ਪੂਰੀ?
ਪੂਰੀ ਜੀ ਪੂਰੀ। ਬੱਚੇ ਮਿਹਨਤ ਕਰੇ, ਦੇਖੋ ਜੀ ਪੂਰੇ ਬੱਚੇ।
ਕਿੱਦਾਂ ਦੀ ਸੀ ਤੁਹਾਡੀ?
ਟੀਮ ਬਹੁਤ ਵਧੀਆ ਜੀ। ਬੱਚਿਆਂ ਨੇ ਬਹੁਤ ਆਪਣਾ ਵਧੀਆ ਬੈਟ ਦਿੱਤਾ ਜੀ, ਬੈਟ ਜਿੱਤ ਕੇ।
ਨਾਲ ਕੋਈ ਦੂਸਰੇ ਕੋਚ?
ਸਾਡੇ ਨਾਲ ਜੀ ਮੇਰਾ ਸਮੀਰ ਕੋਚ ਆ ਜੀ ਤੇ ਜਤਿੰਦਰ ਸਰ ਨੇ ਸਾਡੇ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੁਹਾਡਾ ਨਾਮ ਦੱਸੋ ਜੀ।
ਮੁਹੰਮਦ ਸਮੀਰ ਜੀ ਮੇਰਾ ਨਾਮ।
ਹਾਂਜੀ, ਕਿੱਦਾਂ ਲੱਗਿਆ ਜੀ?
ਬਹੁਤ ਵਧੀਆ ਲੱਗਾ ਜੀ, ਬੱਚਿਆਂ ਨੇ ਮਿਹਨਤ ਕੀਤੀ।
ਪੂਰੀ ਅੱਜ ਲਿਆ ਆਏ ਫਿਰ ਗੋਲਡ ਮੈਡਲ।
ਜ਼ਰੂਰੀ ਜ਼ਰੂਰੀ।
ਕੀ ਕਹਿਣਾ ਚਾਹੋਗੇ ਖਿਡਾਰੀਆਂ ਨੂੰ?
ਨਹੀਂ, ਵਧੀਆ, ਮੈਂ ਹੀ ਕਹਿੰਦਾ ਨੇ ਅੱਗੇ ਮਿਹਨਤ ਕਰਨੀ ਹੋਰ ਕਿ ਨੈਸ਼ਨਲ ਜਾਣ, ਇੰਟਰਨੈਸ਼ਨਲ ਜਾਣ, ਸਾਰੇ ਖੇਲਣੀ। ਬਾਕੀ ਮਿਹਨਤ ਕੀਤੀ ਇਹਨਾਂ ਨੇ, ਗੋਲਡ ਆਇਆ ਜੀ, ਅੱਗੇ ਅੱਗੇ ਵੀ ਐਂ ਚ।
ਫਰੇਮਜ਼ ਵੱਲੋਂ ਜਿੱਤੇ ਹੋਏ ਖਿਡਾਰੀਆਂ ਨੂੰ
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਲੁਧਿਆਣਾ ਨੂੰ ਅੱਜ ਪ੍ਰਾਊਡ ਕਰਾਇਆ ਇਹ ਗੋਲਡ ਟਰਾਫੀ ਲੈ ਕੇ, ਇਹ ਗੋਲਡ ਟਰਾਫੀ ਲੈ ਕੇ ਪ੍ਰਾਊਡ ਕਰਵਾਇਆ।